ਬਾਈ ਦੇ ਫੋਨ ਹੈ ਤੇ ਫੋਨ ਦੇ ਵਿੱਚ diljitdosanjh ਦੀ ਗੱਲ ਹੈ। ਬਾਈ ਨਾਲ ਜਾਣਦੇ ਆ ਕਿ ਕਿੰਨੀ ਕੁ ਤਿਆਰੀ ਹੈ ਬਾਈ ਕੱਲ ਦੀ।
ਬਹੁਤ ਸੋਹਣਾ ਚਾਅ ਸਾਡਾ, ਦਿਲਜੀਤ ਫੇਰ ਸਾਡੇ ਲੁਧਿਆਣੇ ਵਿੱਚ ਆ ਰਿਹਾ।
ਹਾਂ,
ਤੇ ਜਿੱਥੋਂ ਤੱਕ ਆਪਾਂ ਮੈਂ ਕਰਦਾ ਫਲਾਈ ਫਿਰਦਾ, ਕਈ ਮੂੰਹ ਚੁੱਕੀ ਫਿਰਦੇ ਨੇ ਤਾਂ ਨੂੰ, ਬਹੁਤ ਸੋਹਣਾ ਉਹਨਾਂ ਨੇ ਗੀਤ ਗਾਇਆ। ਤੇ ਜਿੱਥੇ ਤੱਕ ਤੁਸੀਂ ਪਿੱਲਰਾਂ ਦੇ ਥੱਲੇ ਵੀ ਜਾ ਕੇ ਦੇਖੋਗੇ ਨਾ, ਕੱਲੇ-ਕੱਲੇ ਪਿੱਲਰ ਤੇ ਉਹਨਾਂ ਦੀ ਫੋਟੋ ਲੱਗੀ ਹੋਈ ਆ ਤੇ ਦੇਖ ਕੇ ਸਵਾਦ ਆਉਂਦਾ ਕਿ ਅੱਜ ਦਿਲਜੀਤ ਜੀ ਸਾਡੇ ਫੇਰ ਲੁਧਿਆਣੇ ਵਿੱਚ ਆ ਰਹੇ ਨੇ। ਉਹਨਾਂ ਲਈ ਮੈਂ ਚਾਰ ਲਾਈਨਾਂ ਲਿਖੀਆਂ। ਕਹਿੰਦਾ ਕੱਲੇ-ਕੱਲੇ ਪਿੱਲਰ ਤੇ ਫੋਟੋ ਦਿਲਜੀਤ ਦੀ, ਦੇਖਦੀ ਆ ਦੁਨੀਆ ਹੁਣ ਅੱਖਾਂ ਨਹੀਂ ਮੀਚਦੀ। ਕਹਿੰਦਾ ਬੁੱਕ ਹੋਏ ਟੇਬਲ ਕਹਿੰਦੇ ਅੱਧੇ ਅੱਧੇ ਲੱਖ ਦੇ, ਅਵਾਮ ਸੀ ਲੁਧਿਆਣੇ ਬੜੇ ਚਿਰ ਤੋਂ ਉਡੀਕਦੀ। ਸੋ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਰਹੀਆਂ, ਜਿੱਦਾਂ ਹੀ ਨਵਾਂ ਸਾਲ ਚੜ੍ਹਨਾ ਤੇ ਸਵਾਦ ਹੀ ਆ ਜਾਣਾ, ਤੇ ਜਦੋਂ ਸ਼ੋਅ ਲੱਗਣਾ ਤੇ ਉਹਨਾਂ ਦੇ ਗਾਣੇ ਸਾਡੇ ਤਾਂ ਮੂੰਹ ਤੇ ਚੜੇ ਪਏ ਨੇ। ਉਹਦਾ ਖਰਚੀਲੀ ਦਾ ਸੀ ਖਰਚਾ ਲੱਖਾਂ ਦਾ, ਉਹਦਾ ਖਰਚੀਲੀ ਦਾ ਸੀ ਖਰਚਾ ਲੱਖਾਂ ਦਾ, ਕੁੜੀ ਲੁੱਟ ਪੁੱਟ ਕੇ ਲੈ ਗਈ ਸਾਡਾ ਕੰਮ ਟਰੱਕਾਂ ਦਾ, ਦਿਲਜੀਤ ਨੇ ਰੱਖਿਆ ਨਾ ਕੰਮ ਜੱਕਾਂ ਤੱਕਾਂ ਦਾ, ਕੁੜੀ ਲੁੱਟ ਪੁੱਟ ਕੇ ਲੈ ਗਈ ਸਾਡਾ ਕੰਮ ਟਰੱਕਾਂ ਦਾ।
ਕੀ ਬਾਤ ਹੈ।